ਸਰਹੰਦ ਨਹਿਰ 'ਚ ਖੜੇ ਆ ਬੰਦ ਆ ਆ ਦੇਖ ਲੋ ਨਿਗਾਹ ਪਾੜ ਦੀਆ ਖੜ ਕੇ ਨਹਿਰ ਦੇ ਇੱਕ ਪਾਸੇ ਪੂਰਾ ਇੱਕ ਦਰਿਆ ਕੱਲੀ ਇੰਦਰਾ ਗਾਂਧੀ ਨਹਿਰ 'ਚ ਪਾ ਕੇ ਰਾਹਸਤਾ ਨੂੰ ਦਿੱਤਾ ਜਾ ਰਿਹਾ ਤੇ ਪੰਜਾਬ ਦੀ ਬਰਬਾਦੀ ਦੀਆਂ ਕਹਾਣੀਆਂ ਅੱਜ 18 ਦਿਨ ਹੋ ਗਏ ਬਈ ਸਰਹੰਦ ਨਹਿਰ 'ਚ ਖੜੇ ਆ ਬੰਦ ਆ ਸੂਏ ਸੁੱਕੇ ਪਿਆ ਨਹਿਰਾ ਬੰਦ ਆ ਥੱਲੋਂ ਪਾਣੀ ਖਿੱਚੀ ਜਾਂਦੇ ਲੋਕ ਝੋਨਾ ਲਾਈ ਜਾਂਦੇ ਆ ਪੰਜਾਬ ਦਾ ਮੁੱਖ ਮੰਤਰੀ ਕਹਿੰਦਾ ਮੈਂ ਧਰਤੀ ਦੇ ਚੱਪੇ ਚੱਪੇ ਦੇ ਨਹਿਰੀ ਪਾਣੀ ਪਹਚਾਤਾ ਸਾਡੀਆਂ ਨਹਿਰਾਂ ਸਾਲ 'ਚ 6-6 ਮਹੀਨੇ 4-4 ਮਹੀਨੇ ਬੰਦ ਹੀ ਰਹਿੰਦੀਆਂ ਜਦੋਂ ਪਾਣੀ ਲੋੜ ਆ ਪਾਣੀ ਮਿਲਦਾ ਨਹੀਂ ਬਾਕੀ ਸਾਨੂੰ ਲੋੜ ਹੀ ਨਹੀਂ ਸਾਡੇ ਮੋਟਰਾਂ ਦੇ ਬਿੱਲ ਮਾਫ ਆ ਆਪਾਂ ਨੂੰ ਕੀ ਲੋੜ ਆ ਨਹਿਰੀ ਪਾਣੀ ਦੀ ਮੰਗ ਕਰਨ ਦੀ ਖਿਆਲ ਹੀ ਛੱਡਤਾ ਇਸ ਨਹਿਰੀ ਪਾਣੀ ਦਾ ਸਾਡਾ ਪਾਣੀ ਇਹ ਖੋ ਕੇ ਉਹ ਜਾਂਦੀਆਂ ਭਰੀਆਂ ਦਿਖਾਉਂ ਦਿੰਦੇ ਤੁਹਾਨੂੰ ਉਹ ਵੀ ਨੱਕੋ ਨੱਕ ਭਰੀਆਂ ਜਾਂਦੀਆਂ ਜਿੰਨਾਂ ਸਾਲ 'ਚ ਕਦੇ ਬੰਦੀ ਨਹੀਂ ਆਉਂਦੀ ਸਾਰਾ ਸਾਰਾ ਸਾਲਾਂ ਉਤੋਂ ਦੀ ਹੋ ਕੇ ਵਗਦੀਆਂ ਨੇ ਇਹ ਹਾਲਾਤ ਆ ਪੰਜਾਬ ਦੇ ਪਾਣੀ ਦੇ ਜਿਹੜੀ ਹਾਂਕਾਲ ਅੱਜ ਮੱਚੀ ਪਈ ਐ ਬਿਰੋਪੜ ਜ਼ਿਲ੍ਹੇ ਦੇ ਪਿੰਡਾਂ ਚ ਫਤੇਗੜ ਸਾਧ ਜਿਨ੍ਹਾਂ ਦੇ ਪਿੰਡਾਂ ਚ ਪਾਣੀ ਮੁੱਕ ਚਲਿਆ ਤਾਂ ਤੀਹੇ ਠੋ ਹਰ ਸਾਲ ਪਾਣੀ ਡੂੰਗਾ ਹੋ ਜਾਂਦਾ ਆਪਾਂ ਉਧਰਲੇ ਪਾਣੀ ਦਾ ਖਿਆਲ ਕਰਨ ਲੱਗ ਗਏ ਪਾਣੀ ਦਾ ਖਿਆਲ ਛੜਤਾ ਬਾਈ ਕਿਉਂ ਕਿ ਸਾਨੂੰ ਲਾਲਚ ਇਹ ਦੇਤਾ ਵੀ ਤੁਹਾਨੂੰ ਮੋਟਰਾਂ ਦਾ ਬਿੱਲ ਨਹੀਂ ਭਰਨਾ ਪੈਣਾ ਜਿੰਨਾ ਮਰਜ਼ੀ ਪਾਣੀ ਖਿੱਚ ਲਿਓ ਥੱਲਿਓ ਆ ਹਾਲਾਤ ਆ ਦੇਖ ਲਓ ਪੰਜਾਬ ਦੇ ਪਾਣੀ ਦੇ ਆ ਸੂਏ ਆ ਦੇਖ ਲਓ ਬੰਦ ਪਏ ਆ ਸਾਰੇ ਸਾਰੇ ਪੰਜਾਬ ਦੀ ਬੰਦ ਪਏ ਆ ਜਦੋਂ ਲੋਡ ਨਹੀਂ ਹੋਣੀ ਵੀ ਹਾਂ ਵੇਲੇ ਉਦੋਂ ਐ ਉਤੋਂ ਦੀ ਉਛਲ ਨਗੇ ਇਹ ਉਦੋਂ ਲੋਡ ਨਹੀਂ ਉਦੋਂ ਬਾਦੂ ਪਾਣੀ ਇਹਨਾਂ ਚ ਵਗਣਾ ਹੋਏ ਲੋਡ ਆ ਉਹਨੇ ਬੰਦ ਪਏ ਆ ਪੰਜਾਬ ਦੀਆਂ ਨਹਿਰਾਂ ਸੂਏ ਕੱਸੀਆਂ ਸਾਰੇ ਬੰਦ ਪਏ ਆ ਜਦੋਂ ਪਾਣੀ ਦੀ ਲੋਡ ਆ ਪੰਜਾਬ ਨੂੰ ਉਦੋਂ ਨਹੀਂ ਪਾਣੀ ਦਿੱਤਾ ਜਾ ਰਿਹਾ ਜਦੋਂ ਮੀਂਹ ਪੈਣ ਲੱਗ ਗਿਆ ਉਦੋਂ ਪੂਰੀਆਂ ਭਰੀਆਂ ਵਗਣਗੀਆਂ ਆ ਦੇਖ ਲੋ ਰਸਤਾ ਨੂੰ ਜਾਂਦੀ ਹੈ ਨਹਿਰ ਆ ਇੰਦਰਾਂ ਗਾਂਧੀ ਨਹਿਰ ਆ ਆ ਦੇਖ ਲੋ ਨਿਗਾਹ ਪਾੜ ਦੀ ਆ ਖੜ ਕੇ ਨਹਿਰ ਦੇ ਇੱਕ ਪਾਸੇ ਪੂਰਾ ਇੱਕ ਦਰਿਆ ਕੱਲੀ ਇੰਦਰਾਂ ਗਾਂਧੀ ਨਹਿਰ ਚ ਪਾ ਕੇ ਰਸਤਾ ਨੂੰ ਦਿੱਤਾ ਜਾ ਰਿਹਾ ਤੇ ਇਹ ਨਹਿਰ ਦੇ ਵਿੱਚ ਕਦੇ ਬੰਦੀ ਨਹੀਂ ਆਉਂਦੀ ਇਹ ਸਾਰਾ ਸਾਲ ਐਂ ਵਗਦੀ ਜਾਂਦੀ ਆ ਇੱਕ ਨਹੀਂ ਤਿੰਨ ਨਹਿਰਾਂ ਜਾਂਦੀਆਂ ਰਸਤਾ ਨੂੰ ਭਰ ਕੇ ਐਂ ਕਦੇ ਬੰਦੀ ਨਹੀਂ ਆਉਂਦੀ ਕੀ ਜਿਹੜੇ ਮੈਂ ਗੱਲ ਪੁੱਛਣਾ ਚਾਹੁੰਦਾ ਪੰਜਾਬ ਦੇ ਮੁੱਖ ਮੰਤਰੀ ਤੋਂ ਪੰਜਾਬ ਦੀਆਂ ਕਿਸਾਨ ਜਿਥੇ ਬੰਦੀਆਂ ਤੋਂ ਪੰਜਾਬ ਦੇ ਨਵੇਂ ਬਣੇ ਐਮਪੀਆ ਤੋਂ ਕਿ ਇਹ ਮੁੱਦਾ ਪੰਜਾਬ ਦੀ ਪਾਰਲੀਮੈਂਟ ਦੇ ਵਿੱਚ ਉਹ ਐਮਪੀ ਠਾਉਣਗੇ ਜਿਹੜੇ ਜਿੱਤ ਕੇ ਪੰਜਾਬ ਚ ਗਏ ਆ ਵੀ ਜਿਹੜੀ ਲੁੱਟ ਪੰਜਾਬ ਦੀ 47 ਤੋਂ ਲੈ ਕੇ ਹੋ ਰਹੀ ਆ ਪੰਜਾਬ ਦੇ ਹੇਠੋਂ ਧਰਤੀ ਦੇ ਥੱਲੋਂ ਪਾਣੀ ਮੁੱਕੀ ਜਾਂਦਾ ਅਸੀਂ ਥੱਲੋਂ ਪਾਣੀ ਖਿੱਚੀ ਜਾਂਦੇ ਆ ਆ ਪਾਣੀ ਜਿਹੜਾ ਸਾਡਾ ਸਾਨੂੰ ਇਹ ਬਰਤਨ ਦੀ ਆਗਿਆ ਵੀ ਹੈ ਨਹੀਂ ਇਹ ਜੋ ਬਾਲਦੀ ਭਰ ਕੇ ਦਿਖਾਓ ਕੋਈ ਬਾਲਟੀ ਭਰ ਲੈਣਾ ਇੱਥੋਂ ਜੇ ਬਾਲਟੀ ਵੀ ਇੱਕ ਚੂਲੀ ਵੀ ਭਰ ਲੈ ਪਰਚਾ ਦਰਜ ਹੋ ਜਾਂਦਾ ਅੱਜ ਰਾਸਤਾਂ ਨੂੰ ਜਾਂਦੇ ਨਹਿਰ ਪਰਚਾ ਦਰਜ ਇੱਕ ਬਾਲਟੀ ਪਾਣੀ ਦੀ ਵਿੱਚੋਂ ਘਰਦੀ ਇਹ ਪਾਣੀ ਪੰਜਾਬ ਦਾ ਹੈ ਪਾਣੀ ਨਹੀਂ ਪੰਜਾਬ ਦਾ ਖੂਨ ਜਾਂਦਾ ਆਹ ਇੱਕ ਚੀਰ ਕੇ ਪੰਜਾਬ ਦੀ ਧਰਤੀ ਰੁੱਤੋਂ ਨਹੀਂ ਆ ਪੰਜਾਬ ਦਾ ਖੂਨ ਜਾ ਰਿਹਾ ਆ ਪੰਜਾਬ ਦੀਆਂ ਨਸਲਾਂ ਦਾ ਆਉਣ ਵਾਲਾ ਖੂਨ ਜਾ ਰਿਹਾ ਬਾਈ ਹੁਣ ਕੀ ਇਹ ਸਾਡੇ ਐਮਪੀ ਜਿਹੜੇ ਜਾ ਕੇ ਪੰਜਾਬ ਦੇ ਲੋਕੋ ਭੇਜਿਆ ਤੁਸੀਂ ਕੀ ਆਵਾਜ਼ ਠਾਉਣਗੇ ਵੀ ਇਹ ਪਾਣੀ ਤੇ ਪੰਜਾਬ ਦਾ ਹੱਕ ਆ ਅੱਜ ਥੱਲੋਂ ਮੁਕਾਰੋ ਪਾਣੀ ਠੀਕ ਆ ਲੋੜ ਹੀ ਨਹੀਂ ਜਿਥੇ ਬੰਦਗਾਲ ਤੁਹਾਨੂੰ ਵੀ ਅਪੀਲ ਕਰਦਾ ਆ ਮੁੱਦੇ ਰੱਖੋ ਛਰਦਾ ਛੋਟੀਆਂ ਛੋਟੀਆਂ ਗੱਲਾਂ ਪਿੱਛੇ ਆਪਾਂ ਲੜਨਾ ਆ ਮੁੱਦਾ ਰੱਖੋ ਸੈਂਟਰ ਨਾਲ ਲੜੋ ਅੜੋ ਜਿੱਥੇ ਆਪਾਂ ਐਮਐਸਪੀ ਦੇ ਪਿੱਛੇ ਲੜਦੇ ਆ ਉਥੇ ਆ ਮੁੱਦਾ ਸਭ ਤੋਂ ਗੰਭੀਰ ਆ ਜੇ ਪਾਣੀ ਨਾ ਬਚਿਆ ਪਾਣੀ ਨਾ ਹੋਇਆ ਧਰਤੀ ਬੰਜਰ ਹੋਗੀ ਕਿਹੜੀਆਂ ਫਸਲਾਂ ਹੋਣੀਆਂ ਕਿਹੜੀਆਂ ਐਮਐਸਪੀਆਂ ਅਸੀਂ ਲੈਣੀਆਂ ਨੇ ਕਿਹੜੀਆਂ ਹਗਾ ਨਸਲ ਅੱਜ ਜਾਂਦੀਆਂ ਰਹਿਣੀਆਂ ਨੇ ਉਹ ਕੋਈ ਰਹਿਣੇ ਨਹੀਂ ਧਰਤੀ ਤਬਾਹ ਹੋ ਗਈ ਬੰਜਰ ਹੋ ਗਈ ਕੋਈ ਜਿਉਂਦਾ ਨਹੀਂ ਰਹਿਣਾ ਫਿਰ ਨਾ ਫਸਲ ਤੇ ਨਾ ਨਸਲ ਕੀ ਬਟੂਗਾ ਇੱਥੇ ਸੋ ਜਿਹੜੀ ਗੱਲ ਤੇ ਲੜਨ ਦੀ ਲੋੜ ਆ ਪੰਜਾਬ ਦੇ ਲੋਕੋ ਬੜੇ ਚਿਰ ਦੇ ਕਲਪ ਦੇ ਫਸੇ ਆ ਓਏ ਅੱਜ ਦੀ ਖਬਰ ਹੈ ਕਈ ਫੁੱਟ ਪਾਣੀ 15 ਫੁੱਟ ਪਾਣੀ ਥੱਲੇ ਵਗ ਗਿਆ ਇਸ ਸਾਲ 15 ਫੁੱਟ ਪਾਣੀ ਪੰਜਾਬ ਦੇ ਬਕਵਾ ਜ਼ਿਲ੍ਹਿਆਂ ਦੇ ਵਿੱਚ ਲੋਕਾਂ ਦੱਸੀਏ ਢੋ ਪਾਣੀ ਮੁਕਰਿਆ ਬਾਈ ਤੁਹਾਨੂੰ ਆ ਦੇਡਾ ਫਰੀ ਦਾ ਨਾਲ ਮੁਫਤ ਦੀ ਬਿਜਲੀ ਕਰਤੀ ਚੱਕੋ ਥੱਲੋ ਮੁਕਾ ਦਿਓ ਆ ਪੰਜ ਅਖਿਆਲੀ ਛੱਡ ਦਿਓ ਆ ਜਾਂਦਾ ਤੁਹਾਡਾ ਮੇਰਾ ਆ ਅਮਰ ਤੁਹਾਡਾ ਸਰਬਤ ਆ ਜਾਂਦੀ ਹੈ ਤੁਹਾਡੀ ਨਿਰੀ ਥੋੜੀ ਜਿੰਦਗੀ ਜਾਂਦੀ ਆ ਦੇਖੋ ਆ ਪਾਣੀ ਤੁਸੀਂ ਪੂਰੀਸ ਕਰੂਗਾ ਥਰੜਾ ਪਾਣੀ ਇਹਦਾ ਨਰਾਕਾ ਹੋਗਾ ਜ਼ਮੀਨ ਨੂੰ ਇਹ ਪਾਣੀ ਦੀ ਗੱਲ ਕਰਦੇ ਆਂ ਅਸੀਂ ਲੰਬੇ ਸਮੇਂ ਤੋਂ ਫਿਰ ਮੈਨੂੰ ਦੁੱਖ ਲੱਗਦਾ ਵੀ ਜੇਕਰ ਤੁਸੀਂ ਜਿਤਾਇਆ ਹੁੰਦਾ ਲੋਕੋ ਆ ਗੱਲਾਂ ਮੈਂ ਕਰਨੀਆਂ ਹੀ ਜਾ ਕੇ ਹੁਣ ਮੈਂ ਦੇ ਦਾਂ ਤੁਹਾਡੇ ਜਿਤਾਏ ਹੋਏ 13 ਤੇ 14ਵਾਂ ਚੰਡੀਗੜਾ ਕਿਹੜਾ ਬੰਦਾ ਜਾ ਕੇ ਭਾਈ ਅਮਰਪਾਲ ਸਿੰਘ ਵਾਰ ਆ ਗਿਆ ਮੈਨੂੰ ਉਮੀਦ ਆ ਉਹ ਇਹ ਗੱਲ ਕਰੂਗਾ ਪੰਜਾਬ ਦੀ ਕਈ ਸਰਵਿਸਿੰਗ ਜਿਤਾਇਆ ਉਹ ਗੱਲ ਕਰ ਸਕਦਾ ਹੈ ਬਾਕੀ ਆਪਾਂ ਦੇਖਾਂਗੇ ਜਿਹੜੇ ਦੂਜੇ ਜਿਤਾਇਆ 11 12 ਉਹ ਤੁਹਾਡੀ ਗੱਲ ਕਰਨ ਕਿ ਮੈਂ ਆਹ ਖਰਾਬ ਹੋਈ ਆ ਆਪੇ ਹਸਾਬ ਲਾ ਲਓ ਉਹ ਸਾਡੇ ਨਾਲ ਨਹਿਰਾ ਬੰਦ ਪੰਗਾ ਸੁਵੇ ਸੁੱਕੇ ਪਏ ਥੱਲੇ ਲੋਕ ਪਾਣੀ ਖਿੱਤੀ ਜਾਂਦਾ ਝੋਨਾ ਲਾਉਣ ਲੱਗ ਕੇ ਲੋਕ ਚਾਰ ਪੈ ਮੈਨੂੰ ਪਹਿਲੇ ਸ਼ੁਰੂ ਕਰਤਾ ਲੋਕਾਂ ਨੇ ਮੀਂਹ ਪੈਂਦਾ ਨਹੀਂ ਬੁਰਾ ਹਾਲਾ ਹਾਂਕਾਰ ਮੱਚੀ ਪਈਆ ਗਰਮੀ ਇੰਨੀ ਬਧੀ ਪਈਆ ਆ ਸਾਡਾ ਪਾਣੀ ਆ ਜਾਂਦਾ ਕੋਈ ਬੰਦਾ ਦੱਸ ਦੋ ਕਿਹੜਾ ਬੰਦਾ ਇਸ ਗੱਲ ਦੇ ਉੱਤੇ ਬੋਲ ਰਿਹਾ ਕਿਹੜਾ ਮੁੰਡਾ ਫਿਕਰਮੰਦ ਆ ਜਿਹੜਾ ਇੰਨਾ ਪਾਣੀ ਇਹਦਾ ਕੋਈ ਮੁੱਲ ਨਹੀਂ ਕੋਈ ਪੈਸਾ ਨਹੀਂ ਸਤਾਈ ਤੋਂ ਲੈ ਕੇ ਪਾਣੀ ਇਹੀ ਜਾਈ ਜਾਂਦਾ ਕਿਹੜਾ ਦੁਨੀਆਦਾਰ ਹੈ ਪ੍ਰਿੰਕੂਰ ਕਹਿੰਦਾ ਜਿਹੜਾ ਅੰਤਰਰਾਸ਼ਟਰੀ ਕਾਨੂੰਨ ਕਹਿੰਦਾ ਕਿ ਐਵੇਂ ਪਾਣੀ ਲੁੱਟ ਹੁੰਦੀ ਹੋਵੇ ਕਿਸੇ ਧਰਤੀ ਦੀ ਪਰ ਨਹੀਂ ਆਪਾਂ ਲੋੜ ਨਹੀਂ ਆਪਾਂ ਅੱਖਾਂ ਮੀਟ ਕੇ ਸੁੱਤੇ ਪਏ ਕੋਈ ਗੱਲ ਨਹੀਂ